ਪਾਈਪ ਵਾਲੀ ਗੈਸ PNG ਅਤੇ LPG ਵਿੱਚ ਕੀ ਹੈ ਅੰਤਰ? ਤੁਹਾਡੀ ਰਸੋਈ ਵਿੱਚ ਕਿਹੜੀ ਗੈਸ ਵਧੇਰੇ ਸਸਤੀ ਅਤੇ ਸੁਵਿਧਾਜਨਕ? ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਅੱਜ ਦਾ ਮੁੱਖ ਅਪਡੇਟ। ਸ਼ਹਿਰ ਹੋਵੇ ਜਾਂ ਫਿਰ ਪਿੰਡ, ਅੱਜ ਹਰ ਘਰ ਦੀ ਰਸੋਈ ਵਿੱਚ ਗੈਸ ਜ਼ਰੂਰੀ ਹੈ। ਆਮ ਤੌਰ ਤੇ ਪਿੰਡਾਂ ਵਿੱਚ LPG ਸਿਲੰਡਰ ਗੈਸ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਸ਼ਹਿਰਾਂ ਦੇ ਵਿੱਚ LPG ਦੇ ਨਾਲ PNG ਗੈਸਾਂ ਦੀ ਵੀ ਬਹੁਤ ਵਰਤੋਂ ਹੋਣੀ ਸ਼ੁਰੂ ਹੋ ਗਈ ਹੈ। ਹਾਲਾਂਕਿ ਸਵਾਲ ਇਹ ਹੈ ਕਿ ਕਿਹੜੀ ਗੈਸ ਬਿਹਤਰ ਹੈ, LPG ਸਿਲੰਡਰ ਜਾਂ ਪਾਈਪ ਵਾਲੀ PNG। ਦੋਵਾਂ ਨਾਲ ਖਾਣਾ ਆਸਾਨੀ ਨਾਲ ਪਕਾਇਆ ਜਾਂਦਾ ਹੈ, ਪਰ ਕੀਮਤ, ਸਹੂਲਤ ਅਤੇ ਸੁਰੱਖਿਆ ਵਿੱਚ ਵੱਡਾ ਅੰਤਰ ਹੈ। ਜੇਕਰ ਤੁਸੀਂ ਸੋਚ ਰਹੇ ਹੋ ਕਿ ਤੁਹਾਡੀ ਰਸੋਈ ਲਈ ਕਿਹੜੀ ਗੈਸ ਸਹੀ ਹੋਵੇਗੀ, ਆਓ ਮਹੱਤਵਪੂਰਨ ਗੱਲ ਨੂੰ ਸਮਝੀਏ। PNG ਕੀ ਹੈ? PNG ਦਾ ਅਰਥ ਹੈ ਪਾਈਪਡ ਕੁਦਰਤੀ ਗੈਸ। ਇਹ ਪਾਈਪ ਰਾਹੀਂ ਸਿੱਧਾ ਤੁਹਾਡੇ ਘਰ ਪਹੁੰਚਦੀ ਹੈ। ਸਿਲੰਡਰ ਲਿਆਉਣ ਅਤੇ ਲੈਣ ਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ। ਬਿੱਲ ਤੁਹਾਡੀ ਵਰਤੋਂ ਦੇ ਅਨੁਸਾਰ ਆਉਂਦਾ ਹੈ। LPG ਕੀ ਹੈ? LPG ਦਾ ਅਰਥ ਹੈ ਤਰਲ ਪੈਟਰੋਲੀਅਮ ਗੈਸ। ਤੁਹਾਨੂੰ ਇਹ ਸਿਲੰਡਰ ਦੇ ਰੂਪ ਵਿੱਚ ਮਿਲਦੀ ਹੈ। ਹਰ ਮਹੀਨੇ ਬੁਕਿੰਗ ਕਰਨੀ ਪੈਂਦੀ ਹੈ। ਜੇਕਰ ਗੈਸ ਖਤਮ ਹੋ ਜਾਂਦੀ ਹੈ ਤਾਂ ਇੱਕ ਨਵਾਂ ਸਿਲੰਡਰ ਆਰਡਰ ਕਰਨਾ ਜ਼ਰੂਰੀ ਹੁੰਦਾ ਹੈ। ਇਹਨਾਂ ਦੋਵਾਂ ਗੈਸਾਂ ਵਿੱਚ ਚਾਰ ਮੁੱਖ ਅੰਤਰ ਹਨ, ਜਿਵੇਂ ਕਿ ਸੁਰੱਖਿਆ। PNG ਹਵਾ ਨਾਲੋਂ ਹਲਕਾ ਹੈ, ਇਸ ਲਈ ਇਹ ਲੀਕ ਹੋਣ ਤੇ ਜਲਦੀ ਫੈਲਦਾ ਹੈ ਅਤੇ ਜੋਖਮ ਘੱਟ ਹੁੰਦਾ ਹੈ। LPG ਭਾਰੀ ਹੈ, ਇਸ ਲਈ ਇਹ ਲੀਕ ਹੋਣ ਤੇ ਹੇਠਾਂ ਇਕੱਠਾ ਹੋ ਸਕਦਾ ਹੈ ਅਤੇ ਦੁਰਘਟਨਾ ਦਾ ਜੋਖਮ ਜ਼ਿਆਦਾ ਹੁੰਦਾ ਹੈ। ਸਹੂਲਤ। PNG pipeline ਰਾਹੀਂ ਨਿਰੰਤਰ ਸਪਲਾਈ ਦਿੰਦਾ ਹੈ ਅਤੇ ਸਿਲੰਡਰ ਖਤਮ ਹੋਣ ਦੀ ਕੋਈ ਚਿੰਤਾ ਨਹੀਂ ਹੁੰਦੀ। LPG ਵਿੱਚ ਹਰ ਵਾਰ ਸਿਲੰਡਰ ਬੁੱਕ ਕਰਨ ਅਤੇ ਚੁੱਕਣ ਦੀ ਪਰੇਸ਼ਾਨੀ ਹੁੰਦੀ ਹੈ। ਭੁਗਤਾਨ ਪ੍ਰਣਾਲੀ। PNG ਵਿੱਚ ਕੋਈ ਪੇਸ਼ਗੀ ਭੁਗਤਾਨ ਦੀ ਲੋੜ ਨਹੀਂ ਹੈ। ਜਿੰਨਾ ਤੁਸੀਂ ਵਰਤਦੇ ਹੋ, ਓਨਾ ਹੀ ਬਿੱਲ ਆਉਂਦਾ ਹੈ। LPG ਵਿੱਚ ਸਿਲੰਡਰ ਦੀ ਪੂਰੀ ਰਕਮ ਇੱਕੋ ਸਮੇਂ ਅਦਾ ਕਰਨੀ ਪੈਂਦੀ ਹੈ। ਕਿਫਾਇਤੀ। PNG ਜ਼ਿਆਦਾਤਰ ਮਾਮਲਿਆਂ ਵਿੱਚ ਸਸਤਾ ਹੁੰਦਾ ਹੈ, ਕਿਉਂਕਿ ਬਿੱਲ ਖਪਤ ਦੇ ਅਨੁਸਾਰ ਆਉਂਦਾ ਹੈ। ਦੂਜੇ ਪਾਸੇ LPG ਦੀ ਕੀਮਤ ਸਰਕਾਰ ਦੁਆਰਾ ਨਿਰਧਾਰਿਤ ਕੀਤੀ ਜਾਂਦੀ ਹੈ ਅਤੇ ਸਮੇਂ-ਸਮੇਂ ਤੇ ਬਦਲਦੀ ਰਹਿੰਦੀ ਹੈ। ਤੁਹਾਡੀ ਰਸੋਈ ਲਈ ਕਿਹੜਾ ਬਿਹਤਰ ਹੈ? ਜੇਕਰ ਤੁਹਾਡੇ ਖੇਤਰ ਵਿੱਚ PNG pipeline ਉਪਲਬਧ ਹੈ ਤਾਂ ਇਹ ਵਧੇਰੇ ਆਸਾਨ, ਸੁਰੱਖਿਅਤ ਅਤੇ ਕਿਫਾਇਤੀ ਹੈ। ਹਰ ਮਹੀਨੇ ਥੋੜ੍ਹਾ ਜਿਹਾ ਭੁਗਤਾਨ ਕਰਨ ਨਾਲ ਜੇਬ ਦੇ ਬੋਝ ਜੇਬ ਤੇ ਬੋਝ ਨਹੀਂ ਪੈਂਦਾ। ਦੂਜੇ ਪਾਸੇ LPG ਉਹਨਾਂ ਥਾਵਾਂ ਲਈ ਬਿਹਤਰ ਹੈ ਜਿੱਥੇ ਪਾਈਪਲਾਈਨ ਦੀ ਸਹੂਲਤ ਨਹੀਂ ਹੈ। ਸਰਕਾਰੀ ਦਰ ਦੀ ਗਣਨਾ। ਇੰਦਰਪ੍ਰਸਥ ਗੈਸ ਲਿਮਟਿਡ ਯਾਨੀ ਕਿ ਦਿੱਲੀ ਵਿੱਚ IGL ਦੀ ਦਰ ਪੰਜਾਹ ਪੁਆਇੰਟ ਉਨਾਹਠ ਪ੍ਰਤੀ SCM ਯਾਨੀ ਸਟੈਂਡਰਡ ਕਿਊਬਿਕ ਮੀਟਰ ਹੈ। ਮੰਨ ਲਓ ਕਿ ਆਮ ਆਦਮੀ ਹਰ ਮਹੀਨੇ ਅੱਠ ਤੋਂ ਦਸ SCM gas ਦੀ ਵਰਤੋਂ ਕਰਦਾ ਹੈ। ਇਸ ਅਨੁਸਾਰ ਤੁਹਾਡਾ ਮਹੀਨਾਵਾਰ ਬਿੱਲ ਚਾਰ ਸੌ ਤੋਂ ਪੰਜ ਸੌ ਰੁਪਏ ਦੇ ਵਿਚਕਾਰ ਹੋ ਸਕਦਾ ਹੈ, ਜਦੋਂ ਕਿ ਦਿੱਲੀ ਵਿੱਚ ਚੌਦਾਂ ਕਿਲੋਗ੍ਰਾਮ ਘਰੇਲੂ LPG cylinder ਦੀ ਕੀਮਤ ਅੱਠ ਸੌ ਤਰਵੰਜਾ ਰੁਪਏ ਹੈ ਅਤੇ ਉੱਨੀ ਕਿਲੋਗ੍ਰਾਮ L P G cylinder ਦੀ ਕੀਮਤ ਪੰਦਰਾਂ ਸੌ ਅੱਸੀ ਰੁਪਏ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਅੱਜ ਤੁਹਾਨੂੰ ਵੀ P N G gas ਅਤੇ L P G gas ਬਾਰੇ ਕਾਫੀ ਨੌਲੇਜ ਮਿਲੀ ਹੋਵੇ। ਇਸ ਅਪਡੇਟ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।